2023 model 4x2 manual diesel, 13.25 lakh ਰੁਪਇਆ ਡਿਮਾਂਡ ਕਰਦੇ ਆ, 13 ਲੱਖ ਰੁਪਏ ਦੀ ਕਾਰ ਦਵਾਂਗੇ।
4x2 23 model ਆ। 13 ਲੱਖ ਰੁਪਏ ਦੀ ਦੇ ਦੇਣੀ ਹੈ ਭਾਈ।
ਸੈਕਿੰਡ ਓਨਰ ਆ, 1.6 SX top model, back camera ਸਾਰਾ ਕੁਝ ਲੱਗਿਆ ਹੋਇਆ ਜੀ ਕਾਰ ਦੇ ਵਿੱਚ।
ਆਲ ਵਰਕਿੰਗ ਆ ਜਾਨੀ ਗਾ ਜੀ ਇਹ।
ਹਾਂ, ਏਅਰ ਬੈਗ ਨੇ ਜੀ। ਰੇਂਜ ਰੋਵਰ ਆ ਜਾਓ ਵੀਰ ਜੀ, ਇਹ ਫੈਮਿਲੀ ਸਾਰੀ ਬਾਹਰ ਹੈ ਜੀ, ਹਰਿਆਣੇ ਦੇ ਮੇਰੇ ਕੋਈ ਦੋਸਤ ਨੇ, ਬਾਹਰ ਚਲੇ ਗਏ।
ਠੀਕ ਹੈ ਜੀ।
ਇਹਦੇ ਸਾਰੀ ਡਾਕੂਮੈਂਟ ਮੇਰੇ ਕੋਲ ਨੇ ਵੀਰ ਜੀ।
ਗੱਡੀ ਦਾ
ਇਹਦਾ ਆਪਾਂ 8 ਲੱਖ ਰੁਪਇਆ ਮੰਗਦੇ ਆ ਜੀ, 7 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ ਆਪਾਂ।
7 ਲੱਖ ਦੀ, 1 ਲੱਖ ਹੀ ਟੁੱਟ ਗਏ ਭਾਜੀ। ਗੱਡੀ ਦਾ ਰੇਟ ਹੈਗਾ ਬਾਈ ਸਿਰਫ ਔਰ ਸਿਰਫ 4 ਲੱਖ ਰੁਪਈਆ। ਪੋਲੋ ਹੈਗੀ ਆ ਪਹਿਲੇ ਓਨਰ ਦੀ, ਪਹਿਲੇ ਓਨਰ ਦੀ, ਪੰਜਾਬ ਨੰਬਰ ਵਾਲੀ ਗੱਡੀ ਆ, ਪਹਿਲੇ ਓਨਰ ਦੀ। ਲਓ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹੁੰਚਿਆ ਆਪਾਂ ਮੀਨ ਮੋਟਰ ਨਾਭੇ ਦੇ ਉੱਪਰ, ਬਾਈ ਹੋਰੀਆਂ ਨਾਲ ਕਰਦੇ ਆਪਾਂ ਗੱਲਬਾਤ। ਗੱਡੀਆਂ ਬਹੁਤ ਜ਼ਿਆਦਾ ਸਾਫ਼ ਸੁਥਰੀਆਂ ਤੇ ਸੋਹਣੀਆਂ ਗੱਡੀਆਂ ਖੜੀਆਂ ਨੇ। ਮੇਰੇ ਆਪਣੇ ਸ਼ਹਿਰ ਨਾਭੇ ਦੇ ਵਿੱਚ ਗੱਡੀਆਂ ਸਾਫ਼ ਸੁਥਰੀਆਂ ਨੇ। ਬਾਈ ਹੋਰੀਆਂ ਤੋਂ ਪੁੱਛਦੇ ਹਾਂ ਆਪਾਂ, ਜਾਣਕਾਰੀ ਲੈਂਦੇ ਹਾਂ। ਔਰ ਤੁਹਾਨੂੰ ਨਾ ਪਹਿਲਾਂ ਦੱਸਦਾ, ਜਿੰਨੀਆਂ ਵੀ ਗੱਡੀਆਂ ਨੇ ਸਾਰੀਆਂ ਪੰਜਾਬ ਨੰਬਰ ਦੀਆਂ ਗੱਡੀਆਂ ਨੇ, ਬਹੁਤ ਜ਼ਿਆਦਾ ਸੋਹਣੀਆਂ ਗੱਡੀਆਂ ਨੇਗੀਆਂ। ਬਾਕੀ ਪੁੱਛਦੇ ਆਪਾਂ ਬਾਈ ਹੋਰੀਆਂ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ ਜੀ ਸਾਨੂੰ ਬਹੁਤ ਬਹੁਤ।
ਨਾ ਨਾ, ਕੋਈ ਗੱਲ ਨਹੀਂ ਜੀ।
ਤੇ ਆਪਣੇ ਲਵੇ ਕਿੰਨਾ ਕੁ ਮਾਲ ਖੜਾ ਜੀ ਅੱਜ, ਤੇ ਤੁਸੀਂ ਦੱਸ ਦਿਓ ਜੀ ਦਰਸ਼ਕਾਂ ਨੂੰ ਕਿਹੋ ਜਿਹਾ ਮਾਲ ਮਿਲ ਜਾਂਦਾ।
ਤੁਸੀਂ ਵੀਰ ਜੀ ਆਪਣੀਆਂ ਕਾਰਾਂ ਸਾਰੀਆਂ ਖੜੀਆਂ ਨੇ, ਅੰਦਰ ਚੈੱਕ ਕਰਾਓ, ਬਾਹਰ ਖੜੀਆਂ ਨੇ।
ਹਾਂਜੀ।
ਬਾਕੀ ਸਟਾਕ ਨਵਾਂ ਅਪਡੇਟ ਹੁੰਦਾ ਰਹਿੰਦਾ, ਠੀਕ ਹੈ ਜੀ।
ਹਾਂਜੀ।
ਸਾਡੀਆਂ 2-4 ਕਾਰਾਂ ਸੇਲ ਹੋ ਚੁੱਕੀਆਂ ਨੇ, 2-4 ਸਾਡੇ ਕੋਲ ਇੱਕ ਦੋ ਦਿਨਾਂ 'ਚ ਹੋਰ ਆ ਜਾਣਗੀਆਂ।
ਕੀ ਸਪੈਸ਼ਲਟੀ ਹੈ ਜੀ ਆਪਣੇ ਮਾਲ ਦੀ?
ਬਸ ਇੱਕ ਨੰਬਰ ਓਰੀਜਨਲ ਹੋਊਗਾ, ਸਾਰੀਆਂ ਓਰੀਜਨਲ ਹੋਣਗੀਆਂ, ਐਕਸੀਡੈਂਟ ਦੀ ਸਾਡੀ ਗਾਰੰਟੀ ਹੋਊਗੀ, ਕਾਪੀ ਕਾਗਜ਼ਾਂ ਦੀ ਸਾਡੀ ਗਾਰੰਟੀ ਹੋਊਗੀ।
ਠੀਕ ਹੈ ਜੀ। ਠੀਕ ਹੈ ਜੀ।
ਮੇਨ ਹੁੰਦਾ ਵੀ ਕੋਈ ਕਾਰ ਐਕਸੀਡੈਂਟ ਜਾਂ ਕੋਈ ਚੋਰੀ ਦੀ ਜਾਂ ਕੋਈ ਕਾਰ ਦੇ ਉੱਪਰ ਲੋਨ ਖੜਾ ਹੋਵੇ, ਬੰਦੇ ਨੇ ਧੋਖੇ ਨਾਲ ਵੇਚਤੀ, ਸਾਰੇ ਕਾਸੇ ਦੀ ਗਾਰੰਟੀ ਦੇਵਾਂਗੇ।
ਹਾਂਜੀ, ਸਹੀ ਗੱਲ ਹੈ ਜੀ। ਠੀਕ ਹੈ ਜੀ। ਔਰ ਭਾਜੀ ਜੇ ਕਿਸੇ ਦਾ ਬਜਟ ਲੋ ਆ, ਜਿਵੇਂ ਬਾਹਰ ਹੁਣ ਛੋਟੀਆਂ ਗੱਡੀਆਂ ਵੀ ਖੜੀਆਂ ਨੇ।
ਲੋ ਬਜਟ ਆ, ਲੋ ਬਜਟ ਦੀਆਂ ਵੀ ਹੈਗੀਆਂ ਨੇ। ਜੇ ਕੋਈ ਬੰਦਾ ਸਾਡੇ ਨਾਲ ਗੱਡੀ ਕੋਈ ਮਤਲਬ ਐਕਸਚੇਂਜ ਕਰਨਾ ਚਾਹੁੰਦਾ ਤਾਂ ਉਹ ਵੀ ਆਫਰ ਹੈਗੀ ਆ।
ਐਕਸਚੇਂਜ ਕਰਾਉਣਾ ਚਾਹੁੰਦਾ। ਠੀਕ ਹੈ ਜੀ।
ਲੋਨ ਕਹੋਗੇ, ਲੋਨ ਜਿਹੜੇ ਮਰਜ਼ੀ ਬੈਂਕ ਦਾ ਕਹੋ ਲੋਨ ਕਰਵਾ ਦੂੰਗਾ।
ਲੋਨ ਕਰਾ ਦਿੰਦੇ ਹੋ? ਠੀਕ ਹੈ ਜੀ।
ਬਸ ਸਿਬਲ ਤੁਹਾਡਾ ਬਿਲਕੁਲ ਓਕੇ ਹੋਣਾ ਚਾਹੀਦਾ।
ਕਿੰਨੇ ਪਰਸੈਂਟ ਤੱਕ ਦਾ ਕਰਾ ਦੂੰਗਾ ਲੋਨ?
ਸਾਨੂੰ ਲੋਨ 70 ਤੋਂ 80% ਕਰਾ ਦੂੰਗਾ।
70 ਤੋਂ 80% ਦਾ ਲੋਨ, ਚਾਹੇ ਵੱਡੀ ਗੱਡੀ ਚਾਹੇ ਛੋਟੀ।
ਸਿਬਲ ਹਾਂ ਜਿਹੜੀ ਮਰਜ਼ੀ ਹੋਵੇ, ਸਿਬਲ ਓਕੇ ਚਾਹੀਦਾ। ਲੋਕਾਂ ਦੇ ਸਿਬਲ ਖਰਾਬ ਹੁੰਦੇ ਨੇ, ਸਾਨੂੰ ਦੱਸਦੇ ਨਹੀਂ ਹੈਗੇ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂ।
ਅਸੀਂ ਮਿਹਨਤ ਕਰੀ ਜਾਂਦੇ ਹਾਂ ਲੋਨ ਕਰਾਉਣ ਤੇ, ਸਾਨੂੰ ਬਾਅਦ ਚੋਂ ਪਤਾ ਲੱਗਦਾ ਵੀ ਬਾਈ ਜੀ ਇਹਨਾਂ ਦਾ ਲੋਨ ਹੋ ਹੀ ਨਹੀਂ ਸਕਦਾ।
ਹਾਂ, ਫਿਰ ਬਾਅਦ ਦੇ ਵਿੱਚ ਬੇਸਵਾਦੀ ਜੀ ਗੱਲ ਹੋ ਜਾਂਦੀ ਹੈ ਜੀ।
ਬਹੁਤ ਜ਼ਿਆਦਾ। ਹਾਂਜੀ ਹਾਂ।
ਠੀਕ ਹੈ ਜੀ। ਸ਼ੁਰੂਆਤ ਕਰਦੇ ਆ ਭਾਜੀ Thar ਤੋਂ।
ਤੁਸੀਂ ਅੱਜ ਸਾਡੇ ਕੋਲ ਆਹ ਗੱਡੀ ਖੜੀ ਹੈ ਜੀ Thar, ਪੇਡ ਨੰਬਰ ਲੱਗਿਆ ਹੋਇਆ ਵੀਰ ਜੀ, ਦਸੂਹੇ ਦਾ ਨੰਬਰ ਹੈ PB 21, ਸਾਰੀ ਓਰੀਜਨਲ ਆ।
ਹਾਂਜੀ, ਬਹੁਤ ਸਾਫ਼ ਸੁਥਰੀ ਗੱਡੀ ਹੈ ਜੀ।
2023 model 4x2 manual diesel,
4x2 tyre check ਕਰਵਾਓ ਬਾਈ।
31,000 ਕਿਲੋਮੀਟਰ ਚੱਲੀ ਹੋਈ ਆ, ਬੰਪਰ ਟੂ ਬੰਪਰ ਬੀਮਾ ਪਿਆ ਜੀ ਇਹਦਾ। 13.25 ਲੱਖ ਰੁਪਏ ਦੀ ਡਿਮਾਂਡ ਕਰਦੇ ਹਾਂ ਅਸੀਂ ਜੀ।
13.25 ਲੱਖ ਰੁਪਇਆ। ਔਰ ਭਾਜੀ ਗੱਡੀ ਤਾਂ
ਅੰਦਰੋਂ ਇੰਟੀਰੀਅਰ ਚੈੱਕ ਕਰੋ, ਸੀਟ ਕਵਰ, ਮੈਟ ਪੋਸ਼ਿੰਗ ਸਾਰਾ ਐਕਸਟਰਾ
ਲੈ ਬਈ ਮਿੱਤਰੋ, ਕਰਾਂ ਕਰਵਾ ਦਿਓ ਚੈੱਕ ਗੱਡੀ ਦਾ। ਭਾਜੀ ਐ ਜਮੀ ਫੀਲਿੰਗ ਐ ਆ ਰਹੀ ਹੈ ਵੀ ਏਜੰਸੀ ਦੇ ਵਿੱਚ ਹੀ ਖੜੀ ਆ, ਸਾਫ ਸੁਥਰੀ ਕੰਡੀਸ਼ਨ ਵਾਲੀ ਗੱਡੀ।
ਕੋਈ ਸਕ੍ਰੈਚ ਨਹੀਂ। ਜੇ ਆਪਾਂ ਨੰਬਰ ਪਲੇਟਾਂ ਤਾਰ ਕੇ ਟੈਂਪਰੇਰੀ ਨੰਬਰ ਲਾ ਦਈਏ ਤਾਂ ਕੋਈ ਕਹਿ ਨਹੀਂ ਸਕਦਾ ਵੀ ਗੱਡੀ ਪੁਰਾਣੀ ਹੈ।
ਲਓ ਜੀ ਮਿੱਤਰੋ, ਕਿਰਾਂ ਕਰ ਲਓ ਚੈੱਕ। 13.25 ਲੱਖ ਰੁਪਏ ਦੀ ਦੇ ਦੇਣੀ ਆ, 4x2 2023 model,
13.25 lakh ਰੁਪਏ ਡਿਮਾਂਡ ਕਰਦੇ ਆ, 13 ਲੱਖ ਰੁਪਏ ਦੀ ਕਾਰ ਦੇਵਾਂਗੇ।
13 ਲੱਖ ਰੁਪਏ ਦੀ ਦੇ ਦੇਣੀ ਆ ਭਾਜੀ। ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, 13 ਲੱਖ ਰੁਪਏ ਦੀ ਥਾਰ ਦੇ ਦੇਣੀ ਹੈ ਜੀ 4x2। Youngster ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਆਪਸ਼ਨ ਆ, ਬਹੁਤ ਜ਼ਿਆਦਾ ਕਰੇਜ਼ ਆ।
ਬਹੁਤ ਲੋਕਾਂ 'ਚ ਕਰੇਜ ਆ। ਮੈਂ ਆਲਮੋਸਟ ਇੱਕ ਮਹੀਨੇ 'ਚ ਦੋ ਤਿੰਨ ਥਾਰਾਂ ਵੇਚ ਦਿੰਦਾ।
ਇੱਕ ਮਹੀਨੇ 'ਚ ਭਾਜੀ?
ਬਿਲਕੁਲ।
ਲਓ ਬਈ ਮਿੱਤਰੋ, ਮੀਨ ਮੋਟਰ ਦੀ ਖਾਸੀਅਤ ਆ ਨਾਭੇ ਦੇ ਉੱਪਰ। ਔਰ ਸਟਾਕ ਭਾਜੀ ਅਪਡੇਟ ਹੁੰਦਾ ਹੀ ਰਹਿੰਦਾ ਆਪਣੇ ਲਈ?
ਸਟਾਕ ਅਪਡੇਟ ਰਹਿੰਦਾ, ਕੋਈ ਇਸ਼ੂ ਨਹੀਂ। ਜੇ ਕੋਈ ਕਸਟਮਰ ਸਾਨੂੰ ਇਦਾਂ ਦਾ ਵੀ ਆ ਕੇ ਕਹਿੰਦਾ ਵੀ ਯਾਰ ਕਿਸੇ ਦੇ ਘਰੋਂ ਲੈਣੀ ਅਸੀਂ ਕਾਰ, ਜ਼ਰੂਰੀ ਨਹੀਂ ਉਰੇ ਮੇਰੇ ਕੋਲ ਸਾਰੀਆਂ ਕਾਰਾਂ ਖੜੀਆਂ ਨੇ, ਤਾਂ ਆਪਣੇ ਕੋਲ ਕਸਟਮਰ ਦੇ ਘਰੇ ਕਾਰਾਂ ਬਥੇਰੀਆਂ ਖੜੀਆਂ ਨੇ, ਮੈਂ ਉੱਥੇ ਵੀ ਦਿਖਾ ਦੂੰਗਾ, ਪ੍ਰੋਵਾਈਡ ਕਰਾ ਦਾਂਗੇ।
ਅੱਛਾ ਜੀ, ਠੀਕ ਹੈ ਜੀ। ਹੂੰ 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 ਹਰੇਕ ਗੱਡੀ ਪ੍ਰੋਵਾਈਡ ਕਰਾ ਦਿੰਦਾ?
ਉਹਦਾ ਕਾਰਨ ਕੀ, ਸਾਡੇ ਕੋਲ ਤਾਂ ਉਨੀਆਂ ਹੀ ਕਾਰਾਂ ਨੇ, ਜਿੰਨੀ ਸਾਡੇ ਕੋਲ ਜਗ੍ਹਾ ਸੀ ਉਨੀਆਂ ਕਾਰਾਂ ਉਰੇ ਖੜਾਉਂਦੇ ਹਾਂ।
ਬਿਲਕੁਲ ਸਹੀ ਗੱਲ ਆ ਭਾਜੀ।
ਸਾਡਾ ਕੀ ਕੰਮ ਹੈ, ਇੱਕ ਥਾਰ ਖੜੀ ਹੈ, ਇੱਕ ਕਰੇਟਾ ਖੜੀ ਹੈ, ਇੱਕ ਕਰੋਲਾ ਖੜੀ ਹੈ, ਅਲੱਗ-ਅਲੱਗ।
ਠੀਕ ਹੈ ਜੀ।
ਜੇ ਇਹਨਾਂ 'ਚੋਂ ਤੁਹਾਡੇ ਨਹੀਂ ਕੋਈ ਪਸੰਦ ਆ ਰਹੀ ਤਾਂ ਆਪਾਂ ਹੋਰ ਵੀ ਗੱਡੀਆਂ ਬਹੁਤ ਖੜੀਆਂ ਨੇ।
ਹੂੰ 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 ਲੈ ਵੀ ਮਿੱਤਰੋ, ਜਿਹੜੀ ਮਰਜ਼ੀ ਲੈ ਲਿਓ। ਬਾਕੀ ਬਾਈ ਦਾ ਨੰਬਰ ਚੱਲੀ ਜਾਂਦਾ, ਜਦੋਂ ਮਰਜ਼ੀ ਕੰਟੈਕਟ ਕਰੋ ਜੀ। ਕਰੇਟਾ ਦੇ ਚੱਲਦੇ ਆ ਭਾਜੀ।
ਕਰੇਟਾ 2016 ਮਾਡਲ ਹੈ ਜੀ ਇਹ, 1.6 SX top model.
ਆਹ ਚੀਜ਼ ਚੈੱਕ ਕਰਵਾਓ ਬਈ, ਇਹ ਚੀਜ਼ਾਂ ਦਾ ਮੁੱਲ ਅੱਜ ਕੱਲ੍ਹ।
Alloy tyre ਚੇਂਜ ਨੇ, ਕਿਸੇ ਗੱਡੀ ਦੇ ਕੋਈ ਬੰਪਰ ਤੇ ਕਿਸੇ ਪੀਸ ਤੇ ਸਕ੍ਰੈਚ ਨਹੀਂ ਹੋਊਗਾ।
ਹੂੰ ਹੂੰ ਹੂੰ
ਜੇ ਕਿਤੇ ਹੈਗਾ ਵੀ ਆ ਤਾਂ ਮਾਈਨਰ ਰੀਪੇਂਟ ਕੀਤਾ ਹੋਇਆ, ਐਕਸੀਡੈਂਟ ਕੋਈ ਨਹੀਂ ਵੀ ਕੋਈ ਬੰਦ ਉੱਚਾ।
ਅੱਛਾ, ਮਾਈਨਰ ਰੀਪੇਂਟ। ਠੀਕ ਆ ਭਾਜੀ। ਇਹਦਾ ਉੱਚੇ ਮਾਡਲ ਵਾਲੀਆਂ ਗੱਡੀਆਂ ਨੇ, ਇਹਨਾਂ ਨੂੰ ਤਾਂ ਕੀ ਲੋਡ ਹੁੰਦਾ।
2016 ਮਾਡਲ ਹੈ ਜੀ, ਸੈਕਿੰਡ ਓਨਰ ਆ, 1.6 SX top model, back camera ਸਾਰਾ ਕੁਝ ਲੱਗਿਆ ਹੋਇਆ ਜੀ ਕਾਰ ਦੇ ਵਿੱਚ।
ਹੂੰ ਹੂੰ ਆਲ ਵਰਕਿੰਗ ਆ ਜਾਣੀ ਆ।
ਹਾਂ, ਏਅਰ ਬੈਗ ਨੇ ਜੀ ਦੋ।
ਔਰ ਗੱਡੀ ਦਾ ਭਾਜੀ ਫਿਰ ਇਹਦਾ ਤਾਂ ਰੇਟ ਵੀ ਬਹੁਤ ਜ਼ਿਆਦਾ ਹੋਣਾ।
ਪ੍ਰਾਈਜ਼ ਇਹਦਾ ਨਹੀਂ ਨਹੀਂ ਨਹੀਂ, ਬਹੁਤ ਪ੍ਰਾਈਜ਼ ਰੀਜ਼ਨੇਬਲ ਆ। ਅਸੀਂ 7 ਲੱਖ ਰੁਪਇਆ ਡਿਮਾਂਡ ਕਰਦੇ ਹਾਂ, 6,70,000 ਦੀ ਅਸੀਂ ਗੱਡੀ ਦੇ ਦਾਂਗੇ।
ਹਾਂਜੀ, 7 ਲੱਖ ਰੁਪਇਆ, 6,70,000 ਦੀ ਗੱਡੀ ਦੇ ਦੇਣੀ ਆ ਭਾਜੀ। ਇਹਦੇ ਉੱਪਰ ਵੀ ਲੋਨ ਕਰਾ ਦੋਗੇ?
ਬਿਲਕੁਲ ਕਰਾ ਦਾਂਗੇ।
70-80% ਲੋਨ ਹੋ ਜਾਊਗਾ।
ਬਿਲਕੁਲ, ਹਰ ਇੱਕ ਗੱਡੀ ਦੇ 70 ਤੋਂ 80% ਲੋਨ ਕਰਾ ਦਾਂਗੇ। ਲੱਖ ਤੋਂ 1.5 ਲੱਖ ਰੁਪਇਆ ਭਰ ਕੇ ਤੁਹਾਨੂੰ ਵੱਡੀ ਤੋਂ ਵੱਡੀ ਗੱਡੀ ਦੇ ਸਕਦਾ ਮੈਂ।
ਲਓ ਵੀ ਮਿੱਤਰੋ, ਵੱਡੀਆਂ ਤੋਂ ਵੱਡੀਆਂ ਗੱਡੀਆਂ ਖੜੀਆਂ ਜ਼ਰੂਰ ਨੇ। ਰੇਂਜ ਰੋਵਰ ਖੜੀ ਹੈ ਜੀ ਇੱਧਰਲੇ ਪਾਸੇ ਆਪਣੇ ਲਵੇ। ਚਲੋ ਜੀ, ਕਰਾਓ ਚੈੱਕ ਭਾਜੀ ਇਹ।
ਰੇਂਜ ਰੋਵਰ ਆਜੋ ਵੀਰ ਜੀ, ਇਹ ਫੈਮਿਲੀ ਸਾਰੀ ਬਾਹਰ ਹੈ ਜੀ, ਹਰਿਆਣੇ ਦੇ ਮੇਰੇ ਕੋਈ ਦੋਸਤ ਨੇ, ਬਾਹਰ ਚਲੇ ਗਏ।
ਠੀਕ ਹੈ ਜੀ।
ਇਹਦੇ ਸਾਰੀ ਡਾਕੂਮੈਂਟ ਮੇਰੇ ਕੋਲ ਨੇ ਤੇ ਸਾਰੀ ਓਰੀਜਨਲ ਹੈ ਜੀ ਕਾਰ।
ਬਹੁਤ ਜ਼ਿਆਦਾ ਸਾਂਭ ਕੇ ਰੱਖੀ ਹੋਈ ਹੈ ਜੀ ਗੱਡੀ।
ਠੀਕ ਹੈ ਜੀ, ਆਲਮੋਸਟ ਸਾਰੇ ਫੰਕਸ਼ਨ ਇਹਦੇ ਵਰਕਿੰਗ ਨੇ, ਅੰਦਰੋਂ ਖੋਲ ਕੇ ਚੈੱਕ ਕਰਾ ਦਿਓ।
ਲਓ ਵੀ ਮਿੱਤਰੋ, ਕਿਰਾਂ ਕਰਵਾ ਦਿਓ।
2012 ਮਾਡਲ ਹੈ ਜੀ ਇਹ।
ਲਓ ਵੀ ਮਿੱਤਰੋ, ਕਰੋ ਕਿਰਾਂ ਇੰਟੀਰੀਅਰ ਚੈੱਕ। 2012 ਮਾਡਲ ਆ, ਲੱਖ ਕਿਲੋਮੀਟਰ ਡਰਾਈਵ ਹੋਇਆ ਔਰ ਦੂਸਰੇ ਓਨਰ ਦੀ ਗੱਡੀ ਆ। ਤੇ ਬਾਈ ਜੀ, ਇਹਦਾ ਵੀ ਦੱਸ ਦਿਓ ਜੀ ਰੇਟ ਫਿਰ ਗੱਡੀ ਦਾ।
ਵੀਰ ਜੀ, ਇਹਦਾ ਆਪਾਂ 8 ਲੱਖ ਰੁਪਇਆ ਮੰਗਦੇ ਆ ਜੀ, 7 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ ਆਪਾਂ,
7 ਲੱਖ ਦੀ, 1 ਲੱਖ ਹੀ ਟੁੱਟ ਗਏ ਭਾਜੀ। ਡਿਸਕਾਊਂਟ ਉਹਨਾਂ ਵਾਸਤੇ ਆ ਜਿਹੜੇ ਜਾਣੇ ਵੀਡੀਓ ਦੇਖ ਕੇ ਆਉਣਗੇ।
ਜਿਹੜੇ ਵੀਡੀਓ ਦੇਖ ਕੇ ਆਉਣਗੇ ਜੀ।
ਲਓ ਵੀ ਮਿੱਤਰੋ, ਕਿਰਾਂ ਕਰ ਦਿਓ ਸ਼ੇਅਰ। 2012 ਮਾਡਲ ਦੀ ਰੇਂਜ ਰੋਵਰ ਬਹੁਤ ਸਾਫ ਸੁਥਰੀ ਆ। ਅੱਗੇ ਆਪਣੇ ਲਵੇ ਸਵਿਫਟ ਡਿਜ਼ਾਇਰ ਖੜੀ ਆ ਜੀ।
ਅੱਗੇ ਆਪਣੇ ਕੋਲ ਡਿਜ਼ਾਇਰ ਹੈ ਜੀ, ਇਹ 2015 ਮਾਡਲ ਆ ਵੀਰ ਜੀ, ਫਸਟ ਓਨਰ ਕਾਰ ਹੈ ਜੀ, ਪੈਟਰੋਲ ਹੈ ਵੀਰ ਜੀ ਇਹ।
ਠੀਕ ਹੈ ਜੀ।
ਬਹੁਤ ਘੱਟ ਲੋਕ ਮੰਗਦੇ ਨੇ ਆ ਕੇ ਵੀ ਯਾਰ ਸਾਨੂੰ ਡੀਜ਼ਲ ਨਹੀਂ ਚਾਹੀਦੀ, ਸਾਡੀ ਚਲਾਈ ਘੱਟ ਆ, ਪੈਟਰੋਲ ਚਾਹੀਦੀ ਆ।
ਪੈਟਰੋਲ ਦੀ ਹੈ ਜੀ। ਲਓ ਵੀ ਮਿੱਤਰੋ, ਕਰਵਾਓ ਚੈੱਕ।
ਇਹ ਪੈਟਰੋਲ ਕਾਰ ਆ ਵੀਰ ਜੀ, ਅੰਦਰੋਂ ਸੀਟ ਕਵਰ, ਮੈਟ ਸਾਰਾ ਕੁਝ ਨਵਾਂ ਹੈ ਜਿਹਦੇ 'ਚ।
ਇੰਟੀਰੀਅਰ ਦੀ ਵੀ ਨਵੀਂ ਆ ਕਾਰ।
ਬਾਕੀ ਭਾਜੀ ਇਹ ਤਾਂ ਮੀਨ ਮੋਟਰ ਦੀ ਤਾਰੀਫ ਕਰਨ ਵਾਲੀ ਹੈ, ਕਿਉਂਕਿ ਤੁਹਾਡੇ ਲਈ ਗੱਡੀਆਂ ਨੇ ਜਿਹੜੀਆਂ ਬਾਹਰੇ ਖੜੀਆਂ ਚਾਹੇ ਅੰਦਰ ਖੜੀਆਂ, ਸਾਰੀਆਂ ਨਵੀਆਂ ਗੱਡੀਆਂ ਨੇ।
ਕੋਈ ਗੱਡੀ ਮਤਲਬ ਇਹੋ ਜਿਹੀ ਨਹੀਂ ਯਾਰ ਹੈਗੀ ਜਿਹਦੇ ਕਿਸੇ ਦੇ ਸਕ੍ਰੈਚ ਪਿਆ ਵਾ ਹੋਵੇ, ਕੋਈ ਐਕਸੀਡੈਂਟ ਹੋਵੇ।
ਠੀਕ ਹੈ ਜੀ।
ਮੈਂ ਅੱਜ ਵੀ ਇੱਕ ਕਾਰ ਵੇਚੀ ਆ ਤੇ ਮਤਲਬ ਕੋਈ ਇਹੋ ਜਿਹਾ ਲਾਂਭਾ ਨਹੀਂ ਆਪਾਂ ਨੂੰ ਆਉਂਦਾ ਹੈਗਾ।
ਹਾਂਜੀ। ਹਾਂਜੀ।
2015 ਮਾਡਲ VXI, ਫਸਟ ਓਨਰ, ਪਟਿਆਲੇ ਦਾ ਲੋਕਲ ਨੰਬਰ, 4.5 ਲੱਖ ਰੁਪਏ ਦੀ ਅਸੀਂ ਕਾਰ ਦੇ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ। 4.5 ਲੱਖ ਦੀ ਦੇ ਦਾਂਗੇ।
ਬੀਮਾ ਜੇ ਖਤਮ ਹੋਇਆ ਵਾ ਹੋਇਆ ਤਾਂ ਅਸੀਂ ਕਰਾ ਕੇ ਦੇਵਾਂਗੇ।
ਲਓ ਵੀ ਮਿੱਤਰ, ਹੋਰ ਕੀ ਚਾਹੀਦਾ? ਜੇ ਬੀਮਾ ਖਤਮ ਹੋਇਆ ਤਾਂ ਵੀ ਕਰਾ ਦੇਣਗੇ। ਬਾਕੀ ਭਾਜੀ ਗਾਰੰਟੀ ਹਰੇਕ ਮਾਲ ਦੀ ਦਿੰਦੇ ਨੇ ਇਹ ਆਪਦੀ ਦੀ। ਅਗਲੀ ਗੱਡੀ ਪਿੱਛੋਂ ਸ਼ੇਪ ਚੈੱਕ ਕਰੋ ਮਿੱਤਰ ਇਹਦੀ, ਇਹੋ ਜਿਹੀ ਗੱਡੀ ਤਾਂ ਮਿਲਦੀ ਹੋਈ ਨਹੀਂ ਹੈਗੀ, ਇਹ ਇੱਕੋ ਪੀਸ ਆ ਮੈਂ ਕਹਿਣਾ ਹਨਾ ਭਾਜੀ ਆਪਣੇ ਲਵੇ।
ਕਰੋਲਾ ਅਲਟਿਸ ਬਹੁਤ ਘੱਟ ਮਿਲਦੀ ਹੈ ਵੀਰ ਜੀ ਇਹ।
ਹਾਂਜੀ।
2015 ਮਾਡਲ ਆ ਇਹ, ਰਜਿਸਟਰਡ 16 ਹੈ ਜੀ ਵੀਰੇ, ਡੀਜ਼ਲ ਮਾਡਲ ਆ ਜੀ।
16 ਰਜਿਸਟਰ ਜੀ। ਕਰਾਓ ਜੀ ਟਾਇਰ ਵਗੈਰਾ ਚੈੱਕ ਕਰਾ ਦੇ।
ਚਾਰੇ ਟਾਇਰ ਨਵੇਂ ਨੇ ਜੀ ਵੀਰੇ, ਓਨਰ ਫਸਟ ਹੈ ਜੀ।
ਪਹਿਲੇ ਓਨਰ ਦੀ ਗੱਡੀ ਆ। ਲਓ ਵੀ ਇੰਟੀਰੀਅਰ ਕਰਾਓ ਚੈੱਕ ਕਰਾਂ ਗੱਡੀ ਦਾ, ਬਹੁਤ ਹੀ ਜ਼ਿਆਦਾ ਪਿਆਰੀ ਸਾਫ ਸੁਥਰੀ ਗੱਡੀ ਆ। ਮੂਹਰੋਂ ਵੀ ਚੈੱਕ ਕਰਵਾ ਦਿਓ। ਔਰ ਭਾਜੀ ਇਹਦਾ ਵੀ ਦੱਸ ਦਿਓ ਜੀ ਗੱਡੀ ਦਾ ਰੇਟ ਫਿਰ ਕਿੰਨੇ ਦੀ ਦੇ ਦੇਣੀ ਆ?
ਵੀਰ ਜੀ, ਇਹ ਕਾਰ ਆਪਾਂ 7 ਲੱਖ ਰੁਪਏ ਦੀ ਕਹਿੰਦੇ ਆ ਦੇਣ ਨੂੰ, ਬਾਕੀ ਜਦੋਂ ਕੋਈ ਕਸਟਮਰ ਆਊਗਾ ਤਾਂ ਆਪਾਂ ਮੌਕੇ ਤੇ ਉਹਦਾ ਮਾਣ ਤਾਣ ਜ਼ਰੂਰ ਕਰਾਂਗੇ।
ਹਾਂਜੀ ਠੀਕ ਹੈ ਜੀ। ਤੇ 7 ਲੱਖ ਰੁਪਏ ਦੀ ਇਹ ਗੱਡੀ ਦੇ ਦੇਣੀ ਆ। ਬਾਕੀ ਬਾਹਰ ਗੱਡੀਆਂ ਖੜੀਆਂ ਨੇ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਹੁਣ ਅੱਗੇ ਜਾ ਕੇ ਮੈਂ ਦਿੰਦਾ। ਭਾਜੀ ਤੁਸੀਂ ਇੱਕ ਵਾਰ ਆਪਣਾ ਨੰਬਰ ਜ਼ਰੂਰ ਬੋਲ ਦਿਓ ਜੀ ਜਾਂਦੇ ਜਾਂਦੇ।
ਆਪਣਾ ਲੋਕੇਸ਼ਨ ਹੈਗੀ ਆ ਦੇਖੋ ਭਾਦਸੋਂ ਰੋਡ, ਰੋਟੀ ਦੇ ਪੁਲਾਂ ਤੋਂ ਜਦੋਂ ਆਪਾਂ ਭਾਦਸੋਂ ਨੂੰ ਜਾਂਦੇ ਆ ਜੀ, ਮਲਕੀਤ ਗਰੁੱਪ ਤੋਂ ਪਹਿਲਾਂ ਆਪਣਾ ਸ਼ੋਰੂਮ ਆ ਰੋਡ ਦੇ ਉੱਪਰ, ਪੈਟਰੋਲ ਪੰਪ ਦੇ ਨਾਲ ਮੀਨ ਮੋਟਰ।
ਹਾਂਜੀ ਠੀਕ ਹੈ ਜੀ, ਪੈਟਰੋਲ ਪੰਪ ਦੇ ਨਾਲ। ਠੀਕ ਹੈ ਜੀ।
ਤੇ ਨੰਬਰ ਹੈਗਾ ਆਪਣਾ 98552 300 ਪੂਰਾ 77
98552 300 ਪੂਰਾ ਤੇ 77।
77।
ਠੀਕ ਹੈ ਜੀ।
ਜਦੋਂ ਮਰਜ਼ੀ ਕਾਲ ਕਰਕੇ ਆਓ, ਸੰਡੇ ਨੂੰ ਆਫ ਹੁੰਦਾ, ਬਾਕੀ ਵਰਕਿੰਗ ਡੇ 'ਚ ਜਦੋਂ ਮਰਜ਼ੀ ਆਓ।
ਠੀਕ ਹੈ ਜੀ। ਠੀਕ ਹੈ ਜੀ।
ਸਾਰੀਆਂ ਕਾਰਾਂ ਖੜੀਆਂ ਨੇ, ਤੁਸੀਂ ਆਪਣੇ ਕਿਸੇ ਮਿਸਤਰੀ ਨੂੰ, ਕਿਸੇ ਮਕੈਨਿਕ ਨੂੰ, ਕਿਸੇ ਵੀ ਬੰਦੇ ਨੂੰ ਲਿਆ ਕੇ ਗੱਡੀ ਕੋਈ ਚੈੱਕ ਕਰਾਉਣੀ ਆ, ਸਾਡੇ ਸ਼ੋਰੂਮ 'ਚ ਖੜੀ ਨੂੰ ਚੈੱਕ ਕਰਾਓ, ਸਾਨੂੰ ਕੋਈ ਇਤਰਾਜ਼ ਨਹੀਂ।
ਐਕਸਚੇਂਜ ਕਰਾਉਣੀ ਆ ਬੰਦੇ ਨੇ ਕਿਸੇ ਨੇ ਕਟਾਉਣੀ ਆ।
ਚੇਂਜ ਕਰਾਉਣੀ ਆ ਤਾਂ ਅਸੀਂ ਚੇਂਜ ਵੀ ਕਰ ਲਾਂਗੇ। ਲੋਨ ਕਹੋਗੇ, ਲੋਨ ਦੀ ਫੈਸਿਲਿਟੀ ਅਵੇਲੇਬਲ ਆ, ਪਰ ਲੋਨ ਹੋਊਗਾ 2015 ਤੋਂ ਉੱਪਰਲੇ ਮਾਡਲ।
ਹਰੇਕ ਗੱਡੀ ਤੇ 70 ਤੋਂ 80% ਆ ਉੱਪਰਲੇ ਮਾਡਲ ਦੀ।
ਬਿਲਕੁਲ।
ਠੀਕ ਆ ਭਾਜੀ।
ਸਿਬਲ ਸਕੋਰ ਬੰਦੇ ਦਾ ਹੋਣਾ ਚਾਹੀਦਾ 650 ਤੋਂ 700।
ਲਓ ਜੀ ਮਿੱਤਰੋ, ਇਹ ਜਿਹੜੀਆਂ ਗੱਲਾਂ ਕਹੀਆਂ ਨੇ, ਇਹ ਗੱਲਾਂ ਦਾ ਖਾਸ ਧਿਆਨ ਰੱਖਿਓ। ਤੇ ਬਾਕੀ ਗੱਡੀਆਂ ਹੋਰ ਵੀ ਖੜੀਆਂ ਨੇ, ਆਪਾਂ ਚੈੱਕ ਕਰਾਉਣਾ। ਲੈ ਵੀ ਮਿੱਤਰੋ, ਆਹ ਜਿਹੜੀ ਗੱਡੀ ਆ ਵਰਨਾ 2016 ਮਾਡਲ ਦੀ ਗੱਡੀ ਆ। ਇੱਕ ਵਾਰ ਗੱਡੀ ਕਿਰਾਂ ਚੈੱਕ ਕਰਵਾਓ ਜੀ ਮਿੱਤਰੋ। ਜਿਹੜੀਆਂ ਮੈਂ ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਸ਼ੁਰੂ 'ਚ ਕਿਹਾ ਸੀ ਨਾ ਵੀ ਸਾਰੀਆਂ ਗੱਡੀਆਂ ਆਪਣੇ ਲਈ ਪੰਜਾਬ ਨੰਬਰ ਦੀਆਂ ਨੇ। ਟਾਇਰ ਵਗੈਰਾ ਚੈੱਕ ਕਰਵਾ ਦੇ ਕਰਿਆ ਕਰਨ ਚੰਗੀ ਤਰ੍ਹਾਂ। ਪਹਿਲੇ ਓਨਰ ਦੀ ਗੱਡੀ ਆ, 2016 ਮਾਡਲ ਆ ਵਰਨਾ। ਇੰਟੀਰੀਅਰ ਗੱਡੀ ਦਾ ਚੈੱਕ ਕਰੋ, ਪੂਰੇ ਲਗਜ਼ਰੀ ਇੰਟੀਰੀਅਰ ਵਾਲੀ ਗੱਡੀ ਆ। ਮੈਂ ਕਹਣਾ ਇੰਟੀਰੀਅਰ ਦੇਖ ਕੇ ਫੈਨ ਹੋ ਜਾਓਗੇ ਤੁਸੀਂ ਗੱਡੀ ਦਾ ਬਈ। ਸੀਟ ਕਵਰ ਵਗੈਰਾ ਹੈਗੇ ਨੇ ਨਾ ਪੂਰੇ ਓਕੇ, ਪਿੱਛੋਂ ਵੀ ਸੀਟ ਕਵਰ ਵਗੈਰਾ ਬਹੁਤ ਜ਼ਿਆਦਾ ਸਾਫ਼ ਸੁਥਰੇ ਔਰ ਪੈਟਰੋਲ ਦੀ ਗੱਡੀ ਹੈ ਜੀ। ਤੇ ਗੱਡੀ ਦਾ ਰੇਟ ਬਹੁਤ ਹੀ ਜ਼ਿਆਦਾ ਵਾਜਬ ਆ। 2016 ਮਾਡਲ ਵਰਨਾ, ਪਹਿਲੇ ਓਨਰ ਦੀ ਤੇ 70,000 ਕਿਲੋਮੀਟਰ ਗੱਡੀ ਇਹ ਚੱਲੀ ਹੋਈ ਆ। ਡਿਮਾਂਡ ਹੈਗੀ ਹੈ ਜੀ ਗੱਡੀ ਦੀ ਸਿਰਫ ਔਰ ਸਿਰਫ 6 ਲੱਖ ਰੁਪਈਆ। ਵੀਡੀਓ ਸ਼ੇਅਰ ਕਰਕੇ ਆਉਂਗੇ, ਮਾਣ ਤਾਣ ਹੋ ਜਾਊਗਾ ਔਰ ਲੋਨ ਇਹਦੇ ਉੱਪਰ ਵੀ 70 ਤੋਂ 80% ਲੋਨ ਹੋ ਜਾਊਗਾ ਜੇ ਤੁਹਾਡਾ ਸਿਬਲ ਵਧੀਆ।
2016 ਮਾਡਲ ਦੀ ਵਰਨਾ। ਅਗਲੀ ਗੱਡੀ ਤੇ ਚੱਲਦੇ ਹਾਂ ਜੀ। ਇਹ ਗੱਡੀ ਮਿੱਤਰੋ ਤੋਹਫਾ ਉਹ ਵੀਰਾਂ ਵਾਸਤੇ ਲੈ ਕੇ ਆਇਆ ਜਿਹੜੇ ਕਹਿੰਦੇ ਸਾਨੂੰ ਮੈਨੂਅਲ ਗੱਡੀ ਚਲਾਉਣੀ ਔਖੀ ਲੱਗਦੀ ਆ। ਲੈ ਕੇ ਆਇਆ ਜੀ ਤੁਹਾਡੇ ਵਾਸਤੇ ਸਵਿਫਟ 2018 ਮਾਡਲ, 6 ਲੱਖ ਰੇਟ ਨਹੀਂ ਤੁਹਾਨੂੰ ਹਾਲੇ ਮੈਂ ਦੱਸਦਾ ਹੈਗਾ ਇਹਦਾ ਗੱਡੀ ਦਾ। ਪਹਿਲੇ ਓਨਰ ਦੀ ਗੱਡੀ ਹੈ ਜੀ, ਠੀਕ ਆ। 72,000 ਕਿਲੋਮੀਟਰ ਚੱਲੀ ਹੋਈ ਆ। ਆਜੋ ਵੀ ਇੰਟੀਰੀਅਰ ਚੈੱਕ ਕਰਵਾਓ। ਪਹਿਲਾਂ ਟਾਇਰਾਂ ਤੇ ਨਿਗਾਹ ਮਰਵਾ ਦੇ ਕਰਾਂ, ਟਾਇਰਾਂ ਦਾ ਚੌਕੜਾ ਬਿਲਕੁਲ ਹੀ ਸਾਫ਼ ਸੁਥਰਾ। ਤੇ ਇਹ ਗੱਡੀ ਹੈਗੀ ਆ ਜੀ ਆਟੋ ਗੇਅਰ ਵਾਲੀ ਗੱਡੀ ਆ। ਜਿਹੜੇ ਮੇਰੇ ਵੀਰ ਕਹਿੰਦੇ ਨੇ ਵੀ ਸਾਨੂੰ ਮੈਨੂਅਲ ਗੱਡੀ ਚਲਾਉਣ 'ਚ ਪ੍ਰੋਬਲਮ ਆ, ਗੱਡੀ ਦੇਖੋ ਜੀ ਆਟੋ ਆ ਤੇ ਟੱਚ ਸਕਰੀਨ ਵਗੈਰਾ ਪੂਰੀ ਵਧੀਆ। ਇੰਟੀਰੀਅਰ ਦੀ ਚੈੱਕ ਕਰਵਾ ਦਿਓ ਗੱਡੀ, ਪਿੱਛੋਂ ਸੀਟ ਕਵਰ ਵਗੈਰਾ ਜਮਾਂ ਨਵੇਂ ਸੀਟ ਕਵਰ ਨੇ ਗੱਡੀ ਦੇ। ਤੇ ਗੱਡੀ ਦਾ ਮੁੱਲ ਗੈਸ ਕਰੋ ਭਲਾ ਕਿੰਨਾ ਹੋ ਸਕਦਾ, ਚੈੱਕ ਕਰਵਾਓ ਵੀ ਮਿੱਤਰੋ, ਕਰੋ ਗੈਸ। ਗੱਡੀ ਦਾ ਰੇਟ ਬਹੁਤ ਹੀ ਜ਼ਿਆਦਾ ਵਾਜਬ ਰੇਟ ਹੈ ਜੀ। 2018 ਮਾਡਲ ਸਵਿਫਟ ਡਿਜ਼ਾਇਰ ਸਿਰਫ ਔਰ ਸਿਰਫ ਦੇ ਦੇਣੀ ਆ 6,80,000 ਰੁਪਏ ਦੇ ਵਿੱਚ। ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਦੇ ਵਾਸਤੇ ਰੇਟ ਆ। ਅਗਲੀ ਗੱਡੀ ਆਪਣੇ ਲਵੇ ਖੜੀ ਆ ਮਿੱਤਰੋ ਪੋਲੋ। ਪੋਲੋ ਗੱਡੀ ਮੋਸਟ ਡਿਮਾਂਡਿੰਗ ਵਾਲੀ ਗੱਡੀ ਹੈ ਜੀ। ਇਹ ਵੀ ਪਹਿਲੇ ਓਨਰ ਦੀ ਗੱਡੀ ਆ ਔਰ ਇਹ ਵੀ ਪੰਜਾਬ ਨੰਬਰ ਦੀ ਹੀ ਗੱਡੀ ਆ। ਪੰਜਾਬ ਨੰਬਰ ਦੀਆਂ ਗੱਡੀਆਂ ਦੀ ਡੀਲ ਕਰਦੇ ਆ। ਟਾਇਰ ਚੈੱਕ ਕਰਵਾਓ ਜੀ, ਇੰਟੀਰੀਅਰ ਚੈੱਕ ਕਰਵਾਓ ਜੀ ਗੱਡੀ ਦਾ। ਸਾਫ ਸੁਥਰੀਆਂ ਗੱਡੀਆਂ ਆਪਾਂ ਤੁਹਾਡੇ ਵਾਸਤੇ ਲੈ ਕੇ ਆਉਣੇ ਆ। ਅੱਜ ਦੀ ਵੀਡੀਓ ਦੇ ਵਿੱਚ ਜਿੰਨੀਆਂ ਵੀ ਤੁਹਾਨੂੰ ਗੱਡੀਆਂ ਦਿਖਾਈਆਂ ਨੇ, ਸਾਰੀਆਂ ਹੀ ਗੱਡੀਆਂ ਸਾਫ਼ ਨੇ, ਲਗਜ਼ਰੀ ਨੇ। ਔਰ ਗੱਡੀ ਦੀ ਲੁੱਕ ਦੇਖ ਅੰਦਰੋਂ ਹਨਾ ਬਈ, ਮਾਰਦੀਆਂ ਨਾ ਠਾਠਾਂ ਪੂਰੀ ਕਿਉਂ। ਦੇਖੋ ਵੀ ਪਿੱਛੋਂ ਵੀ ਚੈੱਕ ਕਰਵਾ ਦਿਓ ਬਈ, ਹਲਕਾ ਫੁਲਕਾ ਜਮਾ ਮਾਈਨਰ ਜਾਂ ਸਕ੍ਰੈਚ ਹੋ ਸਕਦਾ। ਔਰ ਗੱਡੀ ਦੇ ਬੰਪਰਾਂ ਦੀ ਵੀ ਜ਼ਿੰਮੇਵਾਰੀ ਹੁੰਦੀ ਆ, ਸਾਫ਼ ਸੁਥਰੇ ਬੰਪਰ ਗੱਡੀ ਹੁੰਦੀ ਆ। ਜਿਹੜੇ ਮਾੜੇ ਮੋਟੇ ਸਕ੍ਰੈਚ ਹੁੰਦੇ ਨੇ ਬਈ ਉਹ ਪੇਂਟ ਕਰਵਾ ਕੇ ਦੇ ਦਿੰਦੇ ਨੇ। ਕੋਈ ਐਦਾਂ ਨਹੀਂ ਹੈਗਾ ਵੀ ਗੱਡੀ ਦਾ ਇੱਕ ਪੀਸ ਪੇਂਟ ਆ ਜਾਂ ਦੋ ਪੀਸ ਪੇਂਟ ਨੇ, ਨਾ ਇਦਾਂ ਦਾ ਕੋਈ ਚੱਕਰ ਨਹੀਂ। ਔਰ ਗੱਡੀ ਦਾ ਰੇਟ ਹੈਗਾ ਬਈ ਸਿਰਫ ਔਰ ਸਿਰਫ 4 ਲੱਖ ਰੁਪਈਆ। ਪੋਲੋ 2014 ਮਾਡਲ ਦੀ ਰੇਟ ਹੈਗਾ 4 ਲੱਖ ਰੁਪਈਆ। ਅਗਲੀ ਗੱਡੀ ਤੇ ਚੱਲਦੇ ਹਾਂ। ਇਹ ਹੈਗੀ ਜੀ ਮਿੱਤਰੋ ਸਵਿਫਟ ਡਿਜ਼ਾਇਰ 2015 ਮਾਡਲ। ਇਹ ਵੀ ਪਹਿਲੇ ਓਨਰ ਦੀ ਗੱਡੀ ਹੈ ਜੀ ਔਰ ਗੱਡੀ ਸਿਰਫ ਔਰ ਸਿਰਫ 53,000 ਕਿਲੋਮੀਟਰ ਚੱਲੀ ਹੋਈ ਆ। ਚੈੱਕ ਕਰਵਾਓ ਜੀ ਇਹ ਗੱਡੀ ਦਾ ਵੀ ਇੰਟੀਰੀਅਰ ਵਗੈਰਾ, ਟਾਇਰ ਵੀ ਚੈੱਕ ਕਰਵਾਓ। ਲਾਏ ਦੇਖੋ ਤੁਸੀਂ ਕਿੰਨੇ ਸੋਹਣੇ ਲੱਗੇ ਹੋਏ ਨੇ ਗੱਡੀ ਦੇ। ਹੁਣ ਇਹ ਮੀਂਹ ਪੈ ਗਿਆ ਨਾ, ਮੀਂਹ ਪੈਣ ਕਰਕੇ ਥੋੜ੍ਹੀਆਂ ਜਿਹੀਆਂ ਗੱਡੀਆਂ ਸਾਫ਼ ਕਰਵਾਉਣ ਵਾਲੀਆਂ ਹੋ ਰਹੀਆਂ ਨੇ ਬਾਹਰੋਂ ਬਈ। ਤੇ ਪਰ ਇੰਟੀਰੀਅਰ ਚੈੱਕ ਕਰੋ ਗੱਡੀ ਦਾ, ਸੀਟ ਕਵਰ ਬਈ ਤੁਸੀਂ ਚੈੱਕ ਕਰਵਾਓ ਗੱਡੀ ਦੇ ਕਿੰਨੇ ਸਾਫ਼ ਸੁਥਰੇ ਨੇ। ਇਹ ਗੱਡੀ ਨਾ ਬੈਠ ਕੇ ਅੰਦਰੋਂ ਲਗਜ਼ਰੀ ਵਾਲੀ ਫੀਲਿੰਗਾਂ ਦਿੰਦੀਆਂ ਨੇ। ਸਵਿਫਟਾਂ ਵੀ ਲਗਜ਼ਰੀ ਫੀਲਿੰਗਾਂ ਦਿੰਦੀਆਂ ਨੇ। ਬੈਕ ਸਾਈਡ ਦਿਖਾਤੀ। ਰੇਟ ਦੱਸ ਦਈਏ ਬਈ ਗੱਡੀ ਦਾ ਫਿਰ ਕਿੰਨਾ ਕੁ ਹੋਊਗਾ। 2015 ਮਾਡਲ, ਪਹਿਲੇ ਓਨਰ ਦੀ ਸਵਿਫਟ ਡਿਜ਼ਾਇਰ ਆ। ਰੇਟ ਹੈਗਾ ਜੀ 5 ਲੱਖ ਰੁਪਈਆ, ਸਿਰਫ ਔਰ ਸਿਰਫ 5 ਲੱਖ ਰੇਟ। ਜੇ ਤੁਹਾਨੂੰ ਜ਼ਿਆਦਾ ਲੱਗਦਾ ਨਾ, ਕਮੈਂਟਾਂ ਦੇ ਵਿੱਚ ਬੋਲਣ ਤੋਂ ਪਹਿਲਾਂ ਇਹ ਚੈੱਕ ਕਰ ਲਿਓ ਕਿ ਪੱਕੇ ਪੰਜਾਬ ਨੰਬਰ ਦੀਆਂ ਗੱਡੀਆਂ ਨੇ ਬਈ। ਪੱਕੇ ਪੰਜਾਬ ਨੰਬਰ ਦੀਆਂ ਗੱਡੀਆਂ ਦਾ ਰੇਟ ਕਿੱਥੇ ਮਿਲ ਜੂਗਾ ਤੁਹਾਨੂੰ ਇਹ। ਅਗਲੀਆਂ ਤੁਹਾਡੇ ਵਾਸਤੇ ਤਿੰਨ Alto ਲੈ ਕੇ ਆਇਆ ਜੀ।
ਸ਼ੁਰੂਆਤ ਕਰਦੇ ਹਾਂ ਜੀ ਆਪਾਂ ਪਹਿਲਾਂ 2013 ਮਾਡਲ ਦੀ Alto ਤੋਂ। ਸੈਕਿੰਡ ਓਨਰ ਦੀ ਗੱਡੀ ਹੈ ਜੀ ਇਹ। ਚੈੱਕ ਕਰਵਾ ਦੇ ਵੀ ਟਾਇਰ ਟੂਰ ਗੱਡੀ ਦੇ, ਇਹਦੇ ਵੀ ਸਾਫ਼ ਪਏ ਨੇ ਔਰ 84,000 ਕਿਲੋਮੀਟਰ ਚੱਲੀ ਹੋਈ ਆ। ਇੰਟੀਰੀਅਰ ਕਰਵਾ ਦਿਓ ਜੀ ਚੈੱਕ ਗੱਡੀ ਦਾ। ਤੇ ਇਹ ਗੱਡੀ ਦਾ ਰੇਟ ਆ ਜਿਹੜਾ 2013 ਮਾਡਲ ਦਾ, ਦੂਸਰੇ ਓਨਰ ਦੀ, 84,000 ਕਿਲੋਮੀਟਰ ਚੱਲੀ ਆ, ਪੱਕੇ ਪੰਜਾਬ ਨੰਬਰ ਦੀ ਗੱਡੀ ਆ, ਸਿਰਫ ਔਰ ਸਿਰਫ 2.5 ਲੱਖ ਰੁਪਏ ਦੀ ਗੱਡੀ ਦੇ ਦਾਂਗੇ। ਠੀਕ ਆ, 2.5 ਲੱਖ ਦੀ ਗੱਡੀ ਦੇ ਦੇਣੀ ਆ, ਲੈ ਜਾਓ ਚੱਕ ਕੇ। ਅਗਲੀ ਗੱਡੀ ਤੇ ਚੱਲਦੇ ਹਾਂ, 2011 ਮਾਡਲ। ਇਹ ਹੈਗੀ ਆ ਪਹਿਲੇ ਓਨਰ ਦੀ, ਪਹਿਲੇ ਓਨਰ ਦੀ ਪੰਜਾਬ ਨੰਬਰ ਵਾਲੀ ਗੱਡੀ ਆ, ਪਹਿਲੇ ਓਨਰ ਦੀ। ਚੈੱਕ ਕਰਵਾਓ ਬਈ ਗੱਡੀ ਦੇ ਲਾਏ ਟਾਇਰ ਕਿੰਨੇ ਜ਼ਿਆਦਾ ਸੋਹਣੇ ਇੰਸਟਾਲ ਕਰੇ ਹੋਏ ਨੇ। ਇੰਟੀਰੀਅਰ ਕਰਵਾਓ ਜੀ ਗੱਡੀ ਦਾ ਚੈੱਕ। ਸੀਟ ਕਵਰ ਦੇਖੋ ਪਹਿਲਾਂ ਤਾਂ, ਉਹ ਮਾਰਦਾ ਨਾ ਅੱਠੋ ਅੱਠ। ਬਹੁਤ ਸਾਫ਼ ਸੁਥਰੀ ਕੰਡੀਸ਼ਨ ਦੀ ਗੱਡੀ ਆ। ਤੇ ਪਿੱਛੋਂ ਵੀ ਕਰਵਾ ਦਿਓ ਕਿਰਾਂ ਚੰਗੀ ਤਰ੍ਹਾਂ ਚੈੱਕ। ਇਹਦਾ ਗੱਡੀ ਦਾ ਰੇਟ ਬਿਲਕੁਲ ਵਾਜਬ ਜਿਹਾ ਰੇਟ ਦੇ ਦੇਣਾ। ਪਹਿਲੇ ਓਨਰ ਦੀ ਗੱਡੀ ਆ, ਪਹਿਲੇ ਓਨਰ ਦੀ, ਪੰਜਾਬ ਨੰਬਰ ਦੀ ਗੱਡੀ ਆ, ਪਹਿਲੇ ਓਨਰ ਦੀ ਦੇ ਦੇਣੀ ਆ ਸਿਰਫ ਔਰ ਸਿਰਫ ਤੁਹਾਨੂੰ 1,90,000 ਦੀ ਗੱਡੀ, Alto 2011 ਮਾਡਲ। ਠੀਕ ਹੈ ਜੀ। ਤੇ ਅਗਲੀ ਗੱਡੀ ਦੇ ਉੱਪਰ ਚੱਲਦੇ ਹਾਂ। ਇਹ ਆ ਗਈ ਆਪਣੇ ਲਈ 12 ਮਾਡਲ ਦੀ Alto. ਇਸ ਵੀਡੀਓ ਦੀ ਆਖਰੀ ਗੱਡੀ ਆ, ਪੈਟਰੋਲ ਵਾਲੀ ਗੱਡੀ ਆ। ਲਾਈਟ ਆ ਤੁਸੀਂ ਗੱਡੀ ਦੇ ਆਹ ਚੈੱਕ ਕਰੋ। ਇਹੀ ਚੀਜ਼ਾਂ ਦਾ ਮੁੱਲ ਪੈਂਦਾ ਮਿੱਤਰੋ, ਕਿਉਂਕਿ ਸ਼ੌਂਕ ਵਾਲੀਆਂ ਚੀਜ਼ਾਂ ਨੇ ਨਾ, ਸ਼ੌਂਕ ਵਾਲੇ ਬੰਦਿਆਂ ਨੇ ਹੀ ਰੱਖੀਆਂ ਹੁੰਦੀਆਂ ਨੇਗੀਆਂ। ਜਿਹੜੇ ਮੇਰੇ ਵਰਗੇ ਕਰਨ ਵਰਗੇ ਮੇਰੇ ਨਾਲ ਫਿਰਦੇ ਨੇ, ਉਹ ਬੰਦੇ ਇਹ ਗੱਡੀਆਂ ਦੇ ਉੱਪਰ ਪੈਸਾ ਲਾਉਂਦੇ ਨੇ। ਠੀਕ ਆ ਬਈ ਕਿ ਨਹੀਂ ਕਰਨਾ? ਕਰਵਾਓ ਜੀ ਚੈੱਕ ਗੱਡੀ ਇੱਧਰਲੇ ਪਾਸੋਂ ਦੀ, ਦੂਰ ਖੜ ਕੇ ਨਾ ਕਰਨ, ਲੁੱਕ ਦਿਖਾ ਦੇ ਨਾ ਇੱਕ ਵਾਰ ਗੱਡੀ ਦੀ। ਇੰਟੀਰੀਅਰ ਚੈੱਕ ਕਰਵਾ ਕੇ ਲੁੱਕ ਦਿਖਾ ਦੇ ਵੀ ਬਣਦੀ ਠਣਦੀ ਕਿੰਨੀ ਆ ਗੱਡੀ ਹੈ, ਗੱਲਬਾਤ ਠੀਕ ਆ। ਬਾਕੀ ਵੀਡੀਓ ਕਰ ਦਿਓ ਲਾਈਕ ਮਿੱਤਰੋ, ਫਟਾਫਟ ਸ਼ੇਅਰ ਕਰ ਦਿਓ ਆਪਣੇ ਦੋਸਤਾਂ ਨਾਲ। ਤੀਸਰੇ ਓਨਰ ਦੀ ਗੱਡੀ ਆ ਇਹ ਔਰ 80,000 ਕਿਲੋਮੀਟਰ ਡਰਾਈਵ ਹੋਈ ਹੋਈ ਆ। ਗੱਡੀ ਦਾ ਰੇਟ ਕਿੰਨਾ ਹੋ ਸਕਦਾ, ਕਿੰਨਾ ਹੋ ਸਕਦਾ ਗੱਡੀ ਦਾ ਰੇਟ? ਦੂਰੋਂ ਚੈੱਕ ਕਰਵਾ ਦੇ। 2 ਲੱਖ ਰੁਪਏ ਦੀ ਗੱਡੀ ਲੈ ਜਾਓ ਬਈ ਚੱਕ ਕੇ, ਹਜੇ 2 ਲੱਖ ਰੁਪਏ ਦੀ ਗੱਡੀ ਲੈ ਜਾਓ ਚੱਕ ਕੇ। ਔਰ ਇਹ ਸੀ ਆਪਣੀ ਅੱਜ ਦੀ ਵੀਡੀਓ ਜਿਹਦੇ ਵਿੱਚ ਤੁਹਾਨੂੰ ਆਪਾਂ ਗੱਡੀਆਂ ਦਿਖਾਈਆਂ। ਔਰ ਮੈਂ ਫੇਰ ਕਹਿਣਾ ਬਈ ਮਿੱਤਰੋ, ਫੇਰ ਕਹਿਣਾ, ਜਿਹੜੀਆਂ ਗੱਡੀਆਂ ਦਿਖਾਈਆਂ ਨੇ ਸਾਰੀਆਂ ਗੱਡੀਆਂ ਪੰਜਾਬ ਨੰਬਰ ਦੀਆਂ ਦਿਖਾਈਆਂ ਨੇ, ਤਾਂ ਕਰਕੇ ਤੁਹਾਨੂੰ ਰੇਟ ਦੇ ਵਿੱਚ ਥੋੜ੍ਹਾ ਜਿਹਾ ਟਵਿਸਟ ਲੱਗ ਸਕਦਾ। ਪਰ ਬਈ ਜਿਹੜੇ ਬੰਦੇ ਨੂੰ ਪਤਾ ਨਾ ਵੀ ਪੰਜਾਬ ਨੰਬਰ ਦੀਆਂ ਗੱਡੀਆਂ ਦਾ ਕੀ ਰੇਟ ਆ, ਉਹ ਕਦੇ ਵੀ ਇਸ ਗੱਡੀਆਂ ਲੈਣ ਦੇ ਵਿੱਚ ਝਿਜਕ ਨਹੀਂ ਕਰੂਗਾ। ਤੇ ਲੋਕੇਸ਼ਨ ਕਰ ਲਓ ਮਿੱਤਰੋ ਇੱਕ ਵਾਰ ਨੋਟ। ਉਹ ਉਧਰੋਂ ਸਾਹਮਣੇ ਨਾਭਾ ਗਾ ਆ। ਨਾਭੇ ਤੋਂ ਜਦੋਂ ਆਪਾਂ ਭਾਦਸੋਂ ਰੋਡ ਤੇ ਜਾਂਦੇ ਆ, ਆਹ ਲਵੇ ਪੈਟਰੋਲ ਪੰਪ ਇੰਡੀਅਨ ਆਇਲ ਦਾ, ਸਾਹਮਣੇ ਮਲਕੀਤ ਵਾਲਿਆਂ ਦੀ ਫੈਕਟਰੀ ਆ ਤੇ ਇੱਥੇ ਆ ਜੀ ਮੀਨ ਮੋਟਰਸ ਨਾਭਾ। ਸਕਰੀਨ ਦੇ ਉੱਪਰ ਬਾਈ ਹੋਰੀਆਂ ਦਾ ਬਾਕੀ ਨੰਬਰ ਵੀ ਚੱਲ ਰਿਹਾ। ਜੇ ਗੱਡੀ ਤੁਸੀਂ ਲੈਣੀ ਆ, ਵੇਚਣੀ ਆ, ਐਕਸਚੇਂਜ ਕਰਾਉਣੀ ਆ, ਲੋਨ ਕਰਾਉਣਾ, ਤਾਂ ਆਰਾਮ ਨਾਲ ਤੁਸੀਂ ਇੱਥੋਂ ਲੋਨ ਕਰਾ ਕੇ ਵੀ 70 ਤੋਂ 80% ਤੇ ਗੱਡੀ ਲਿਆ ਸਕਦੇ ਹੋ। ਬਾਕੀ ਵੀਡੀਓ ਕਿਵੇਂ ਲੱਗੀ ਆ ਜੀ? ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਦੋਸਤਾਂ ਤੱਕ ਸ਼ੇਅਰ ਕਰ ਦਿਓ ਜੀ, ਪਿਆਰਾ ਜਿਹਾ comment ਕਰ ਦਿਓ ਕਿੱਥੋਂ ਵੀਡੀਓ ਦੇਖ ਰਹੇ ਹੋ। ਧੰਨਵਾਦ ਜੀ।